ਬੀਤੇ ਦਿਨ ਵਿਧਾਨ ਸਭਾ ਹਲਕਾ ਨਿਹਾਲ ਸਿੰਘ ਵਾਲਾ ਤੋਂ ਵਿਧਾਇਕ ਮਨਜੀਤ ਸਿੰਘ ਬਿਲਾਸਪੁਰ ਨੇ ਪਿੰਡ ਧੂਰਕੋਟ ਰਣਸੀਂਹ ਸਮੇਤ ਹਲਕੇ ਦੇ ਕਈ ਪਿੰਡਾਂ ਦੇ ਵਿੱਚ ਵਿਕਾਸ ਪ੍ਰੋਜੈਕਟਾਂ ਦੇ ਨੀਂਹ ਪੱਥਰ ਰੱਖੇ ਅਤੇ ਉਦਘਾਟਨ ਕੀਤੇ। ਇਸ ਮੌਕੇ ਪਿੰਡ ਧੂਰਕੋਟ ਰਣਸੀਂਹ ਦੇ ਵਿੱਚ ਬਣ ਰਹੇ ਟਰੀਟਮੈਂਟ ਪਲਾਂਟ ਦਾ ਮੁਆਇਨਾ ਕਰਨ ਦੌਰਾਨ ਵਿਧਾਇਕ ਬਿਲਾਸਪੁਰ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕੀਤੀ। ਉਹਨਾਂ ਦੱਸਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹਲਕੇ ਅੰਦਰ ਵਿਕਾਸ ਪ੍ਰੋਜੈਕਟਾਂ ਦੇ ਵਿੱਚ ਤੇਜ਼ੀ ਲਿਆਂਦੀ ਜਾਵੇਗੀ ਅਤੇ ਪਿੰਡਾਂ ਦੇ ਵਿੱਚ ਗੰਦਗੀ ਦਾ ਘਰ ਬਣੇ ਛੱਪੜਾਂ ਨੂੰ ਟਰੀਟਮੈਂਟ ਪਲਾਂਟ ਦੇ ਵਿੱਚ ਬਦਲ ਕੇ ਲੋਕਾਂ ਨੂੰ ਗੰਦੇ ਪਾਣੀ ਦੀ ਬਦਬੂ ਅਤੇ ਬਿਮਾਰੀਆਂ ਤੋਂ ਨਿਜਾਤ ਦਿਵਾਈ ਜਾਵੇਗੀ। ਇਸ ਮੌਕੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਸਰਬਜੀਤ ਸਿੰਘ ਖਾਲਸਾ ਨੇ ਅ, ਵਿਧਾਇਕ ਬਿਲਾਸਪੁਰ ਅਤੇ ਉਹਨਾਂ ਦੇ ਨਾਲ ਆਈ ਟੀਮ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ। ਪੇਸ਼ ਹੈ ਕੈਮਰਾ ਪਰਸਨ ਲੱਖੀ ਬਰਾੜ ਦੇ ਨਾਲ ਨਿਹਾਲ ਸਿੰਘ ਵਾਲਾ ਤੋਂ Real Fact News ਲਈ ਪ੍ਰਦੀਪ ਢਿੱਲੋਂ ਦੀ ਵਿਸ਼ੇਸ਼ ਰਿਪੋਰਟ। ਸਵਾਗਤ ਹੈ ਦਰਸ਼ਕੋ, ਤੁਸੀਂ ਦੇਖ ਰਹੇ ਹੋ Real Fact News ਤੇ ਮੈਂ ਪ੍ਰਦੀਪ ਢਿੱਲੋਂ ਅ, ਪਿੰਡ ਧੂਰਕੋਟ ਰਣਸੀਂਹ ਦੇ ਵਿੱਚ ਮੌਜੂਦ ਹਾਂ। ਵਿਧਾਨ ਸਭਾ ਹਲਕਾ ਨਿਹਾਲ ਸਿੰਘ ਵਾਲਾ ਦਾ ਪਿੰਡ ਧੂਰਕੋਟ ਰਣਸੀਂਹ ਤੇ ਜਿੱਥੇ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਇਸ ਵਕਤ ਪਿੰਡ ਵਾਸੀ ਅ, ਹੱਥਾਂ ਦੇ ਵਿੱਚ ਹਾਰ ਫੜ ਕੇ ਅ, ਇੰਤਜ਼ਾਰ ਕਰ ਰਹੇ ਆ ਤੇ ਹਲਕਾ ਵਿਧਾਇਕ ਮਨਜੀਤ ਸਿੰਘ ਬਿਲਾਸਪੁਰ ਪਹੁੰਚ ਚੁੱਕੇ ਆ। ਤੁਸੀਂ ਦੇਖ ਸਕਦੇ ਹੋ ਉਹਨਾਂ ਦੀਆਂ ਗੱਡੀਆਂ ਦਾ ਕਾਫਲਾ ਪਹੁੰਚ ਚੁੱਕਿਆ ਹੈ। ਤੁਹਾਨੂੰ ਦੱਸ ਦਈਏ ਕਿ ਇੱਥੇ ਜਿਹੜੇ ਵਿਕਾਸ ਕਾਰਜ ਅ, ਅ, ਵਿਧਾਇਕ ਸਾਹਿਬ ਵੱਲੋਂ ਸ਼ੁਰੂ ਕਰਵਾਏ ਗਏ ਹੈ, ਉਹਨਾਂ ਵਿਕਾਸ ਕਾਰਜਾਂ ਦਾ ਉਦਘਾਟਨ ਕਰਨ ਲਈ ਅ, ਖ- ਅ, ਖਾਸ ਤੌਰ ਤੇ ਪਹੁੰਚੇ। ਉਹਨਾਂ ਦੇ ਨਾਲ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰਸ਼ਿਪ, ਜਿਨ੍ਹਾਂ ਦੇ ਵਿੱਚ ਅ, ਜ਼ਿਲ੍ਹਾ ਪ੍ਰਧਾਨ ਹਰਮਨਦੀਪ ਸਿੰਘ ਜੀ ਔਰ ਇਸ ਤੋਂ ਇਲਾਵਾ ਮਨਦੀਪ ਸਿੰਘ ਜੀ ਅ, ਮਾਣੂਕੇ, ਜਿਹੜੇ ਅ, ਟਰੱਕ ਯੂਨੀਅਨ ਨਿਹਾਲ ਸਿੰਘ ਵਾਲਾ ਦੇ ਪ੍ਰਧਾਨ, ਔਰ ਤਮਾਮ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਮੌਜੂਦ ਹੈ ਔਰ ਵਿਧਾਇਕ ਸਾਹਿਬ ਦਾ ਸਵਾਗਤ ਕੀਤਾ ਜਾ ਰਿਹਾ ਪਿੰਡ ਵਾਸੀਆਂ ਵੱਲੋਂ। ਔਰ ਧੂਰਕੋਟ ਰਣਸੀਂਹ ਦੇ ਵਿੱਚ ਜਿਹੜੇ ਵਿਕਾਸ ਕਾਰਜ ਅ, ਸ਼ੁਰੂ ਕਰਵਾਏ ਅ, ਕਰਵਾਏ ਜਾ ਰਹੇ ਆ, ਉਹਨਾਂ ਦਾ ਜਿਹੜਾ ਨੀਂਹ ਪੱਥਰ ਰੱਖਣ ਲਈ ਪਹੁੰਚੇ ਆ। ਔਰ ਜੀਵਨ ਸਿੰਘ ਜੀ ਅ, ਸੈਦੋਕੇ, ਬਲਾਕ ਪ੍ਰਧਾਨ ਆਮ ਆਦਮੀ ਪਾਰਟੀ, ਔਰ ਇਸ ਤੋਂ ਇਲਾਵਾ ਸਮੁੱਚੀ ਲੀਡਰਸ਼ਿਪ ਹੈ ਜਿਹੜੀ ਆਮ ਆਦਮੀ ਪਾਰਟੀ ਦੀ ਇਸ ਵਕਤ ਅ, ਮੌਜੂਦ ਹੈ। ਵਿਧਾਇਕ ਸਾਹਿਬ, ਅੱਜ ਧੂਰਕੋਟ ਰਣਸੀਂਹ ਦੇ ਵਿੱਚ ਪਹੁੰਚੇ ਹੋ, ਨਿਹਾਲ ਸਿੰਘ ਵਾਲਾ ਹਲਕੇ ਦੇ ਵਿੱਚ ਪਿੰਡਾਂ ਦੇ ਵਿੱਚ ਜਿਹੜੇ ਵਿਕਾਸ ਕਾਰਜਾਂ ਅ, ਦੇ ਨਾਲ ਸੰਬੰਧਿਤ ਅ, ਤੁਸੀਂ ਅੱਜ ਨੀਂਹ ਪੱਥਰ ਰੱਖੇ ਆ, ਕੁਝ ਉਦਘਾਟਨ ਕੀਤੇ, ਕੀ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਅਹ ਪੂਰੇ ਪੰਜਾਬ ਦੇ ਵਿੱਚ ਹੀ ਅਹ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਬਹੁਤ ਵੱਡੀ ਪੱਧਰ ਤੇ ਐਨਵਾਇਰਮੈਂਟ ਦੇ ਕੰਮ ਕੀਤੇ ਜਾਂਦੇ ਆ। ਸਭ ਤੋਂ ਪਹਿਲਾਂ ਤਾਂ ਅਸੀਂ ਸਾਡੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ, ਉਹਨਾਂ ਦਾ ਕੋਟਨ ਕੋਟ ਧੰਨਵਾਦ ਕਰਦੇ ਹਾਂ ਕਿ ਜਿਹੜੇ ਪੂਰੀ ਤਵੱਜੋ ਦੇ ਰਹੇ ਨੇ। ਚਾਲੀ ਚਾਲੀ ਪੰਜਾਹ ਪੰਜਾਹ ਸਾਲ ਜਿਹੜੇ ਆ ਛੱਪੜ ਅਸੀਂ ਖਾਲੀ ਕਰਵਾਏ ਆ, ਇਹ ਚਾਲੀ ਚਾਲੀ ਪੰਜਾਹ ਪੰਜਾਹ ਸਾਲਾਂ ਦੇ ਵਿੱਚ ਖਾਲੀ ਨਹੀਂ ਸੀ ਹੋਏ। ਬੜੀਆਂ ਸਰਕਾਰਾਂ ਆਈਆਂ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆਈ ਬੜੀ ਵਾਰ, ਕਾਂਗਰਸ ਪਾਰਟੀ ਦੀ ਬੜੀ ਵਾਰ ਸਰਕਾਰ ਆਈ, ਪਰ ਇਹ ਛੱਪੜ ਖਾਲੀ ਹੁੰਦੇ ਨੇ ਕਿਸੇ ਨੇ ਵੇਖਿਆ ਸੀ? ਔਰ ਜਿਹੜੇ ਵੱਡੀ ਉਮਰ ਦੇ ਆ, ਇੱਥੇ ਅ, ਮੌਜੂਦ ਨੇ, ਜਿਹੜੇ ਪੰਜਾਹ ਸਾਲ ਸੱਠ ਸਾਲ ਤੋਂ ਵ- ਵੱਧ ਉਮਰ ਦੇ ਆ, ਉਹਨਾਂ ਨੂੰ ਇਸ ਗੱਲ ਦਾ ਪਤਾ ਕਿ ਚਾਲੀ ਪੰਜਾਹ ਸਾਲਾਂ ਬਾਅਦ ਪਹਿਲੀ ਵਾਰ ਛੱਪੜ ਇਹ ਜਿਹੜਾ ਖਾਲੀ ਹੋਇਆ। ਅਸੀਂ ਇਹਨੂੰ ਪੂਰਾ ਖੂਬਸੂਰਤ ਬਣਾਵਾਂਗੇ। ਹੋਰ ਵੀ ਪਿੰਡਾਂ ਦੇ ਵਿੱਚ ਸਾਡੇ ਡਿਵੈਲਪਮੈਂਟ ਦੇ ਕੰਮ ਚੱਲਦੇ ਆ ਤੇ ਇਸੇ ਤਰ੍ਹਾਂ ਹੀ ਜਾਰੀ ਰਹਿਣਗੇ।
ਇਹ ਜਿਹੜੇ ਟਰੀਟਮੈਂਟ ਪਲਾਂਟ ਹੈ, ਇਹ ਹੋਰ ਵੀ ਪਿੰਡਾਂ ਦੇ ਵਿੱਚ ਇਸੇ ਤਰ੍ਹਾਂ ਅ,
ਹਾਂ ਹਾਂ, ਬੜੇ ਪਿੰਡ ਆ ਜੀ। ਮੇਰੇ ਆਪਣੇ ਪਿੰਡ ਬਲਾਸਪੁਰ ਆ, ਕੁੱਸੇ ਪਿੰਡ ਗੁਰਪ੍ਰੀਤ ਖੜਾ ਸਾਡਾ ਮੁੰਡਾ, ਕੁੱਸੇ ਆ, ਰੌਂਤੇ ਆ, ਬਹੁਤ ਸਾਰੇ ਪਿੰਡਾਂ ਦੇ ਵਿੱਚ ਲੋਪੋ ਆ, ਹਾਂ ਜਵਾਹਰ ਸਿੰਘ ਵਾਲਾ, ਬਹੁਤ ਪਿੰਡਾਂ ਦੇ ਵਿੱਚ ਅ, ਬੜੀ ਤੇਜ਼ੀ ਦੇ ਨਾਲ ਕੰਮ ਚੱਲ ਰਿਹਾ ਆ।
ਤੇ ਅ, ਜੇ ਪੰਚਾਇਤੀ ਚੋਣਾਂ ਦੀ ਗੱਲ ਕੀਤੀ ਜਾਵੇ, ਪੰਚਾਇਤੀ ਚੋਣਾਂ ਅ, ਕਦੋਂ ਉਮੀਦ ਹੈ ਕਿ ਅ, ਪੰਚਾਇਤੀ ਚੋਣਾਂ ਹੋਣ ਜਾ ਰਹੀਆਂ? ਤੇ ਜੇ ਹਲਕਾ ਨਿਹਾਲ ਸਿੰਘ ਵਾਲੇ ਦੀ ਗੱਲ ਕੀਤੀ ਜਾਵੇ, ਆਮ ਆਦਮੀ ਪਾਰਟੀ ਅ, ਤਿਆਰ ਹੈ ਪੰਚਾਇਤੀ ਚੋਣਾਂ ਨੂੰ ਲੈ ਕੇ?
ਬਿਲਕੁਲ ਜੀ, ਬਿਲਕੁਲ, ਅਸੀਂ ਬਿਲਕੁਲ ਤਿਆਰ ਆ। ਪੰਚਾਇਤੀ ਚੋਣਾਂ ਅ, ਜਲਦ ਹੋਣ ਜਾ ਰਹੀਆਂ ਤੇ ਜਦੋਂ ਚ- ਚੋਣਾਂ ਹੋਣਗੀਆਂ ਬੜੇ ਸੋਹਣੇ ਨਤੀਜੇ ਹੋਣਗੇ, ਕਿਉਂਕਿ ਪਿੰਡਾਂ ਦੇ ਲੋਕ ਬੜੇ ਖੁਸ਼ ਨੇ। ਅਸੀਂ ਵਿਚਰਦੇ ਆ ਸਾਰਾ ਦਿਨ। ਮੈਂ ਜੇ ਮੈਂ ਨਿਹਾਲ ਸਿੰਘ ਵਾਲੇ ਦੀ ਗੱਲ ਕਰਾਂ, ਪਹਿਲਾਂ ਮੈਂ ਆਪਣੇ ਘਰ ਮਿਲਦਾ, ਫਿਰ ਮੈਂ ਦਫ਼ਤਰ ਮਿਲਦਾ, ਫਿਰ ਪਿੰਡਾਂ ਦੇ ਵਿੱਚ ਮੈਂ ਜਾਂਦਾ, ਭੋਗਾ ਵਿਆਹ ਤੇ ਜਾਈਦਾ, ਸਾਨੂੰ ਪਤਾ ਲੱਗਦਾ ਕਿ ਲੋਕ ਅ, ਬੜੇ ਖੁਸ਼ ਨੇ।
ਸੋ ਸਾਡੇ ਨਾਲ ਇਸ ਵਕਤ ਪ੍ਰਧਾਨ ਜੀ ਵੀ ਮੌਜੂਦ ਹੈ, ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਹੈ। ਪ੍ਰਧਾਨ ਜੀ, ਤੁਸੀਂ ਅ, ਚਾਰ ਹਲਕਿਆਂ ਦੇ ਉੱਪਰ ਤੁਹਾਡੀ ਨਜ਼ਰ ਹੁੰਦੀ ਹੈ, ਜ਼ਿਲ੍ਹਾ ਪ੍ਰਧਾਨ ਹੋ ਆਮ ਆਦਮੀ ਪਾਰਟੀ ਦੇ, ਜਿਹੜੇ ਵਿਧਾਇਕ ਹੈ, ਕਾਰਗੁਜ਼ਾਰੀ ਕਿਵੇਂ ਲੱਗਦੀ ਹੈ ਤੁਹਾਨੂੰ?
ਕਾਰਗੁਜ਼ਾਰੀ ਤੁਹਾਡੇ ਸਾਹਮਣੇ ਹੀ, ਹਰ ਪਿੰਡ ਹੈ ਜਿਹੜਾ ਉੱਥੇ ਵਿਕਾਸ ਦੇ ਕਾਰਜ ਚੱਲ ਰਹੇ ਹੈ। ਜੋ ਵੀ ਹੈ ਐਮਐਲਏ ਸਾਹਿਬ ਦੀ ਯੋਗ ਅਗਵਾਈ ਹੈ, ਸਾਡੇ ਵਰਕਰ ਹੈ ਜਿਹੜੀ ਉਹਨਾਂ ਦੀ ਹਿੰਮਤ ਨਾਲ ਤੇ ਜਿਹੜਾ ਸਮੁੱਚਾ ਸਟਾਫ ਹੈ ਸਾਰਿਆਂ ਦੀ ਰਲੀ ਮਿਲੀ ਜਿਹੜਾ ਸਹਿਯੋਗ ਹੈ ਉਹਦੇ ਨਾਲ ਪਿੰਡਾਂ ਦੇ ਵਿੱਚ ਜਿਹੜਾ ਛੱਪੜਾਂ ਦਾ ਨਿਕਾਸ ਆ ਉਹ ਹੋ ਰਿਹਾ ਹੈ। ਗਲੀਆਂ ਨਾਲੀਆਂ ਤਾਂ ਚਲੋ ਪੱਕੀਆਂ ਹੋ ਹੀ ਰਹੀਆਂ, ਹੋਰ ਵੀ ਬੜੇ ਪਾਰਕ ਬਣ ਰਹੇ ਹੈ, ਬੜੇ ਖੇਡ ਗਰਾਊਂਡ ਗਰਾਊਂਡ ਬਣ ਰਹੇ ਹੈ। ਇਹੋ ਵਿਕਾਸ ਦੇ ਕੰਮ ਚੱਲ ਰਹੇ ਹੈ।
ਵਿਰੋਧੀਆਂ ਵੱਲੋਂ ਕਈ ਸਵਾਲ ਚੁੱਕੇ ਜਾਂਦੇ ਆ ਕਿ ਅ, ਆਮ ਆਦਮੀ ਪਾਰਟੀ ਸਰਕਾਰ ਕੁਝ ਕਰ ਨਹੀਂ ਰਹੀ ਜੀ, ਕੰਮ ਨਹੀਂ ਕਰ ਰਹੀ। ਅ, ਕੀ ਕਾਰਨ ਹੈ ਕਿ ਕੀ ਅ, ਸਰਕਾਰ ਦੇ ਕੰਮ ਸਾਹਮਣੇ ਨਹੀਂ ਆ ਰਹੇ ਜਾਂ ਅ, ਵਿਰੋਧੀ ਆਪਣੀ ਸਿਆਸੀ ਰੋਟੀਆਂ ਹੀ ਸੇਕ ਰਹੇ?
ਤੁਹਾਡੇ ਸਵਾਲ 'ਚ ਹੀ ਉਹਦਾ ਜਵਾਬ ਹੈ, ਵਿਰੋਧੀਆਂ ਦਾ ਕੰਮ ਹੀ ਹੁੰਦਾ ਸਵਾਲ ਚੱਕਣਾ।
ਹੂੰ
ਉਹ ਤਾਂ ਚਾਹੇ ਆਪਾਂ ਚੰਗਾ ਕਰਾਂਗੇ, ਉਹਨਾਂ ਨੇ ਤਾਂ ਵੀ ਸਵਾਲ ਚੁੱਕਦੇ ਰਹਿਣਾ। ਉਹ ਆਪਦਾ ਫਰਜ਼ ਪੂਰਾ ਕਰਨਗੇ, ਆਪਾਂ ਲੋਕਾਂ ਦੇ ਕੰਮ ਕਰਕੇ ਆਪਦਾ ਫਰਜ਼ ਪੂਰਾ ਕਰਾਂਗੇ।
ਹੂੰ। ਆਮ ਆਦਮੀ ਪਾਰਟੀ ਪੂਰੇ ਜ਼ਿਲ੍ਹੇ ਦੇ ਵਿੱਚ ਤਿਆਰ ਹੈ ਜੀ ਜ- ਪੰਚਾਇਤੀ ਚੋਣਾਂ ਨੂੰ ਲੈ ਕੇ?
ਬਿਲਕੁਲ ਤਿਆਰ ਹੈ ਜੀ, ਬਿਲਕੁਲ।
ਜੀ, ਬਹੁਤ ਬਹੁਤ ਧੰਨਵਾਦ ਜੀ।
ਪਹਿਲਾਂ ਤਾਂ ਤੁਹਾਡਾ ਧੰਨਵਾਦ ਜੀ ਪੱਤਰਕਾਰ ਭਾਈਚਾਰੇ ਦਾ, ਜਿਹੜੇ ਸਾਡੇ ਇੱਥੇ ਪਿੰਡ ਦੇ ਵਿਕਾਸ ਨੂੰ ਕਵਰੇਜ ਕਰਨ ਆਏ ਆ। ਉਸ ਤੋਂ ਬਾਅਦ ਮੈਂ ਧੰਨਵਾਦ ਕਰਦਾ ਸਾਡੇ ਵੱਡੇ ਬਾਈ ਮਨਜੀਤ ਸਿੰਘ ਬਿਲਾਸਪੁਰ, ਐਮਐਲਏ ਹਲਕਾ ਨਿਹਾਲ ਸਿੰਘ ਵਾਲਾ, ਜਿਨ੍ਹਾਂ ਦਾ ਹੱਥ ਸਾਡੇ ਸਿਰ ਤੇ ਆ ਤੇ ਸਾਨੂੰ ਗ੍ਰਾਂਟਾਂ ਦੇ ਗੱਫੇ ਦਿੰਦੇ ਆ ਤੇ ਉਹ ਗੱਫਿਆਂ ਦੇ ਨਾਲ ਅਸੀਂ ਪਿੰਡ ਦਾ ਵਿਕਾਸ ਕਰਦੇ ਆ। ਅੱਜ ਸਾਡੇ ਲਈ ਬਹੁਤ ਮਾਣ ਵਾਲੀ ਗੱਲ ਆ ਵੀ ਘੱਟੋ ਘੱਟ ਕਰੋੜ ਰੁਪਏ ਦੇ ਪ੍ਰੋਜੈਕਟ ਸੀਗੇ ਸਾਡੇ ਪਿੰਡ ਜਿਹੜੇ ਅਸੀਂ ਸ਼ੁਰੂ ਕੀਤੇ ਸੀ, ਉਹਨਾਂ ਦਾ ਉਦਘਾਟਨ ਐਮਐਲਏ ਸਾਹਿਬ ਅੱਜ ਕਰਕੇ ਗਏ ਆ। ਤੇ ਅਸੀਂ ਆਸ ਕਰਦੇ ਆ ਵੀ ਜਿਵੇਂ ਅਸੀਂ ਐਮਐਲਏ ਸਾਹਿਬ ਨੂੰ ਅੱਜ ਪਿੰਡ ਦੇ ਵਿੱਚ ਹੋਰ ਵੀ ਵਿਕਾਸ ਦੇ ਜਿਹੜੇ ਰੁਕੇ ਹੋਏ ਕੰਮ ਦਿਖਾਏ ਆ ਤੇ ਐਮਐਲਏ ਸਾਹਿਬ ਜੀ ਨੇ ਸਾਨੂੰ ਵਿਸ਼ਵਾਸ ਵੀ ਦਵਾਇਆ ਤੇ ਜਿਹੜੇ ਛੱਪੜ ਤੇ ਆਪਾਂ ਪਹਿਲਾਂ ਕੰਮ ਸ਼ੁਰੂ ਕਰਿਆ ਸੀ, ਉੱਥੇ ਅਸੀਂ ਪਾਰਕ ਬਣਾ ਕੇ ਜਿੰਮ ਦੀ ਮੰਗ ਕਰੀ ਤੇ ਐਮਐਲਏ ਸਾਹਿਬ ਨੇ ਸਾਨੂੰ ਤੁਰੰਤ ਹੀ ਕਹਿਤਾ ਵੀ ਇੱਕ ਹਫ਼ਤੇ ਦੇ ਵਿੱਚ ਵੀ ਤੁਹਾਡੇ ਕੋਲੇ ਓਪਨ ਜਿੰਮ ਆ ਜਾਊਗੀ। ਤੇ ਅਸੀਂ ਬਹੁਤ ਧੰਨਵਾਦ ਹਾਂ ਤੇ ਅਸੀਂ ਬਹੁਤ ਰਿਣੀ ਆ ਵੀ ਸਾਡਾ ਇੱਕ ਵੱਡੇ ਭਰਾਵਾਂ ਵਾਂਗੂ ਛੋਟੇ ਭਰਾ ਦਾ ਹੌਸਲਾ ਵਧਾਉਣ ਵੀ ਪਿੰਡ ਆਏ ਆ ਤੇ ਸਾਨੂੰ ਹੱਲਾਸ਼ੇਰੀ ਦੇਣ ਆਏ ਆ ਵੀ ਤੁਸੀਂ ਵਿਕਾਸ ਕਾਰਜ ਜਾਰੀ ਰੱਖੋ, ਫੰਡਾਂ ਦੀ ਕਮੀ ਨਹੀਂ ਆਉਣ ਦਿੰਦੇ।
ਕਿਵੇਂ ਲੱਗਦਾ ਹੈ ਹਲਕੇ ਦੇ ਵਿੱਚ ਅ, ਵਿਧਾਇਕ ਸਾਹਿਬ ਦੇ ਜਿਹੜੇ ਕੰਮਾਂ ਤੋਂ ਲੋਕ ਤੁਹਾਨੂੰ ਲੱਗਦਾ ਹੈ ਵੀ ਸੰਤੁਸ਼ਟ ਨੇ?
ਬਹੁਤ ਸੰਤੁਸ਼ਟ ਆ ਜੀ।
ਅਸੀਂ ਤਾਂ ਵੱਧ ਵਿਚਰਦੇ ਹਾਂ ਵਿਧਾਇਕ ਸਾਹਿਬ ਜੀ ਨਾਲ। ਆਮ ਲੋਕਾਂ ਦੇ ਵੀ ਜੋ ਘਰੇ ਵੀ ਜਾਂਦੇ ਆ, ਅੱਜ ਸਵੇਰੇ ਘਰੇ ਵੀ ਬਹੁਤ ਘੱਟ ਸੀ, ਫਿਰ ਦਫ਼ਤਰ ਵੀ ਸਾਰੀ ਦਿਹਾੜੀ ਲੋਕਾਂ ਨੂੰ ਮਿਲਣਾ, ਠੰਡੇ ਸੁਭਾਅ ਨਾਲ, ਕਿਸੇ ਨੂੰ ਕੋਈ ਗਰਮ ਨਹੀਂ ਬੋਲਣਾ, ਹਰੇਕ ਦੇ ਕੰਮ ਆਉਣਾ। ਇਹਨਾਂ ਦਾ ਤੁਹਾਡੇ ਪੱਤਰਕਾਰ ਭਾਈਚਾਰੇ ਨਾਲ ਇਹਨਾਂ ਦਾ ਵੀਹ ਸਾਲਾਂ ਦਾ ਮੇਲ ਮਿਲਾਪ ਆ ਤੇ ਤੁਸੀਂ ਭਲੀ ਭਾਂਤ ਜਾਣਦੇ ਹੀ ਆ। ਤੇ ਅਸੀਂ ਕਹਿੰਦੇ ਆ ਵੀ ਅ, ਪ੍ਰਮਾਤਮਾ ਚੜ੍ਹਦੀ ਕਲਾ ਰੱਖੇ ਸਾਡੇ ਐਮਐਲਏ ਸਾਹਿਬ ਨੂੰ ਤੇ ਐਂ ਲੋਕਾਂ ਦੀ ਸੇਵਾ ਕਰਦੇ ਰਹਿਣ। ਅਸੀਂ ਪੰਜਾਬ ਸਰਕਾਰ ਦਾ ਵੀ ਧੰਨਵਾਦ ਕਰਦੇ ਆ ਵੀ ਜਿਹੜੇ ਸਾਡੇ ਵਿਕਾਸ ਕਾਰਜਾਂ ਦੀ ਲੜੀ ਨੂੰ ਤੇ ਉਹਦੇ ਵਿੱਚ ਸਾਡਾ ਪਿੰਡ ਵੀ ਇੱਕ ਪਰੋਇਆ ਗਿਆ। ਬਹੁਤ ਧੰਨਵਾਦ।